ਸਾਧ ਸੰਗਤ ਜੀ, ਜਦੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਦਿਨ ਦੀਵਾਨ ਸਜਾਇਆ ਹੋਇਆ ਸੀ, ਬਹੁਤ ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਨ ਆਈਆਂ ਸਨ। ਕੀਰਤਨ ਹੋ ਰਿਹਾ ਏ, ਸੰਗਤਾਂ ਗੁਰਬਾਣੀ ਦਾ ਆਨੰਦ ਲੈ ਰਹੀਆਂ ਹਨ। ਉਸ ਸਮੇਂ ਇੱਕ ਨੌਜਵਾਨ ਵਣਜਾਰਾ ਕਲਗੀਧਰ ਪਾਤਸ਼ਾਹ ਜੀ ਦੇ ਦੀਵਾਨ ਵਿੱਚ ਆਇਆ। ਆ ਕੇ ਮਹਾਰਾਜ ਜੀ ਨੂੰ ਮੱਥਾ ਟੇਕਿਆ ਤੇ ਗੁਰੂ ਸਾਹਿਬਾਂ ਜੀ ਨੂੰ ਉਹਨਾਂ ਸਮਿਆਂ ਦਾ 2000 ਰੁਪਈਆ ਭੇਟ ਕੀਤਾ ਏ। ਤੇ ਸਾਧ ਸੰਗਤ ਜੀ, 2000 ਉਸ ਜ਼ਮਾਨੇ ਦਾ ਵਿੱਚ ਕੋਈ ਛੋਟੀ ਰਕਮ ਨਹੀਂ ਸੀ। ਉਸ ਸਮੇਂ ਜਿੰਨੀਆਂ ਵੀ ਸੰਗਤਾਂ ਸੀ, ਉਹਨਾਂ ਸਾਰਿਆਂ ਦਾ ਧਿਆਨ ਇੱਕਦਮ ਉਸ ਨੌਜਵਾਨ ਦੇ ਵੱਲ ਚਲਾ ਗਿਆ। ਅੰਤਰਯਾਮੀ ਸਤਿਗੁਰ ਮਹਾਰਾਜ ਸਭ ਕੁਝ ਵੇਖ ਰਹੇ ਆ, ਮਹਾਰਾਜ ਜੀ ਨੂੰ ਸਭ ਪਤਾ ਏ। ਫਿਰ ਵੀ ਗੁਰੂ ਮਹਾਰਾਜ ਜੀ ਪੁੱਛਦੇ ਨੇ ਉਹ ਨੌਜਵਾਨ ਨੂੰ, ਉਸ ਵਣਜਾਰੇ ਨੂੰ, ਭਾਈ ਤੂੰ ਕਿੱਥੋਂ ਆਇਆ ਏ ਤੇ ਕਿੱਥੋਂ ਦਾ ਰਹਿਣ ਵਾਲਾ ਏ? ਤੇ ਆ ਤੂੰ ਜਿਹੜਾ ਰੁਪਈਆ ਭੇਟਾ ਕੀਤਾ ਏ, ਤੂੰ ਗੁਰੂ ਦਾ ਸਿੱਖ ਏ, ਤੂੰ ਇਹ ਦਸਵੰਧ ਭੇਟ ਕਰਨ ਆਇਆ ਏ, ਤੇ ਦੱਸ ਭਾਈ ਸਾਨੂੰ ਸਾਰੀ ਗੱਲ ਕੀ ਆ? ਨੌਜਵਾਨ ਹੱਥ ਜੋੜ ਕੇ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕਰਦਾ, ਮਹਾਰਾਜ ਜੀ ਮੈਂ ਬੜੀ ਦੂਰੋਂ ਚੱਲ ਕੇ ਮੁਲਤਾਨ ਤੋਂ ਆਇਆ ਵਾਂ, ਉੱਥੋਂ ਦਾ ਮੈਂ ਰਹਿਣ ਵਾਲਾ ਵਾਂ ਤੇ ਸਤਿਗੁਰ ਜੀ ਮੈਂ ਨਿਗਾਹੇ ਵਾਲੇ ਪੀਰ ਦਾ ਚੇਲਾ ਵਾਂ। ਮਹਾਰਾਜ ਜੀ ਮੈਂ ਇੱਥੇ ਵਪਾਰ ਕਰਨ ਆਇਆ ਸੀ, ਇੱਥੇ ਮੇਰਾ ਮਾਲ ਨਹੀਂ ਵਿਕਿਆ ਤੇ ਮੈਂ ਬੜਾ ਦੁਖੀ ਹੋ ਗਿਆ। ਜਦੋਂ ਲੋਕਾਂ ਨੂੰ ਪੁੱਛਿਆ ਇੱਥੇ ਕੋਈ ਪੀਰ ਰਹਿੰਦਾ ਏ, ਕਿਹਦੇ ਅੱਗੇ ਮੈਂ ਸੁੱਖ ਸੁੱਖਾਂ, ਤਾਂ ਉਹਨਾਂ ਲੋਕਾਂ ਨੇ ਮੈਨੂੰ ਦੱਸਿਆ ਇੱਥੇ ਤਾਂ ਪੀਰਾਂ ਦੇ ਪੀਰ ਕਲਗੀਧਰ ਪਾਤਸ਼ਾਹ ਜੀ ਰਹਿੰਦੇ ਆ, ਜਿਹੜੇ ਦਸਵੇਂ ਗੁਰੂ ਨਾਨਕ ਸਾਹਿਬ ਹਨ, ਜਿਹੜੇ ਰਾਜਿਆਂ ਦੇ ਵੀ ਰਾਜੇ ਆ, ਮਹਾਰਾਜਿਆਂ ਦੇ ਮਹਾਰਾਜੇ ਆ। ਸੱਚੇ ਪਾਤਸ਼ਾਹ ਜੀ ਮਹਾਰਾਜ ਜੀ, ਮੈਂ ਉਦੋਂ ਆਪ ਜੀ ਦੀ ਐਨੀ ਸ਼ੋਭਾ ਸੁਣੀ, ਆਪ ਜੀ ਦੇ ਅੱਗੇ ਸੁਖਣਾ ਸੁਖੀ ਬਈ ਜਿੰਨਾ ਵੀ ਸਾਜੋ ਸਮਾਨ ਲੈ ਕੇ ਆਇਆ ਮੇਰਾ ਸਾਰਾ ਵਿਕ ਜਾਵੇ ਤੇ ਪਾਤਸ਼ਾਹ ਜੀ ਮੈਂ ਆਪ ਜੀ ਨੂੰ ਭੇਟਾ ਕਰਾਂਗਾ ਉਸ ਵਿੱਚੋਂ ਦਸਵੰਧ। ਤੇ ਐਦਾਂ ਹੀ ਹੋਇਆ ਜੀ, ਜਦੋਂ ਮੈਂ ਸੁਖਣਾ ਸੁਖੀ ਜਿੰਨਾ ਵੀ ਸਮਾਨ ਮੈਂ ਲੈ ਕੇ ਆਇਆ ਸੀ ਵਪਾਰ ਲਈ ਇੱਥੇ ਸਾਰਾ ਹੀ ਵਿਕ ਗਿਆ ਜੀ। 60,000 ਰੁਪਏ ਦਾ ਵਪਾਰ ਕੀਤਾ ਇੱਥੇ ਮੈਂ। ਮਨ ਚੋਂ ਸੋਚਿਆ ਪਹਿਲਾਂ ਮੇਰਾ ਇੱਕ ਵੀ ਸਮਾਨ ਨਹੀਂ ਵਿਕਿਆ, ਇੱਕ ਵੀ ਚੀਜ਼ ਨਹੀਂ ਵਿਕੀ, ਜਦੋਂ ਗੁਰੂ ਸਾਹਿਬ ਦੀ ਸੁਖਣਾ ਸੁਖੀ ਏ ਸਮਾਨ ਸਾਰੇ ਦਾ ਸਾਰਾ ਵਿਕ ਗਿਆ। ਮੈਂ ਸੋਚਿਆ ਇਹ ਕਮਾਇਆ ਹੋਇਆ ਧਨ ਮੈਨੂੰ ਗੁਰੂ ਦੇ ਲੇਖੇ ਲਾ ਦੇਣਾ ਚਾਹੀਦਾ ਏ ਤੇ ਐਸੇ ਗੁਰੂ ਦੇ ਜਿਨਨੇ ਮੇਰੀ ਮੁਰਾਦ ਪੂਰੀ ਕੀਤੀ ਹੈ। ਮਹਾਰਾਜ ਜੀ ਉਸੇ ਕਮਾਈ ਚੋਂ ਮੈਂ ਦਸਵੰਧ ਦੇ ਰਿਹਾ ਵਾਂ, ਇਹ ਭੇਟਾ ਮੈਂ ਆਪ ਜੀ ਅੱਗੇ ਰੱਖਦਾ ਵਾਂ। ਕਲਗੀਧਰ ਮਹਾਰਾਜ ਜੀ ਕਹਿੰਦੇ ਇੱਥੇ ਆਉਣ ਦਾ ਸਾਰਿਆਂ ਦਾ ਹੱਕ ਆ, ਇੱਥੇ ਕੋਈ ਖੱਤਰੀ ਆਵੇ, ਬ੍ਰਾਹਮਣ ਆਵੇ, ਸ਼ੂਦਰ ਆਵੇ, ਵੈਸ਼ ਆਵੇ, ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ।
ਇਹ ਬਾਬਾ ਨਾਨਕ ਜੀ ਦਾ ਘਰ ਆ। ਤੇ ਸਤਿਗੁਰ ਮਹਾਰਾਜ ਜੀ ਕਹਿਣ ਲੱਗੇ, ਭਾਈ ਪਰ ਅਸੀਂ ਆ ਤੇਰੀ ਭੇਟਾ ਜਿਹੜੀ ਆ ਇਹ ਨਹੀਂ ਸਵੀਕਾਰ ਕਰ ਸਕਦੇ, ਇਹ ਪ੍ਰਵਾਨ ਨਹੀਂ ਹੋ ਸਕਦੀ। ਬੜਾ ਹੈਰਾਨ ਹੋਇਆ, ਕਹਿੰਦਾ ਮਹਾਰਾਜ ਜੀ ਇਹ ਭੇਟਾ ਕਿਉਂ ਨਹੀਂ ਪ੍ਰਵਾਨ ਕਰ ਸਕਦੇ? ਸਤਿਗੁਰ ਜੀ ਕਹਿੰਦੇ, ਭਾਈ ਤੂੰ ਵੇਖ, ਤੂੰ ਮੁਲਤਾਨ ਤੋਂ ਆਇਆ ਹੈਗਾ, ਲਾਲਾਂ ਵਾਲੇ ਪੀਰ ਦਾ ਚੇਲਾ, ਨਿਗਾਹੇ ਵਾਲੇ ਪੀਰ ਦਾ ਚੇਲਾ, ਅਸੀਂ ਇਹ ਤੇਰੀ ਭੇਟਾ ਕਿਵੇਂ ਪ੍ਰਵਾਨ ਕਰ ਲਈਏ? ਅਸੀਂ ਕਿਸੇ ਦਾ ਹੱਕ ਨਹੀਂ ਮਾਰਦੇ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਅਸੀਂ ਕਿਸੇ ਦਾ ਨਾ ਹੱਕ ਮਾਰੀਏ ਨਾ ਕਿਸੇ ਦਾ ਰਾਹ ਮਾਰੀਏ। ਤੂੰ ਭਾਈ ਆਪਣੇ ਪੀਰ ਦਾ ਹੀ ਚੇਲਾ ਹੋ ਗਿਆ, ਤੂੰ ਆਪਣੇ ਪੀਰ ਨੂੰ ਮੰਨਦਾ, ਉਹਨੂੰ ਭੇਟਾ ਦੇ। ਇਹ ਸੁਣ ਕੇ ਨੌਜਵਾਨ ਕਹਿਣ ਲੱਗਾ, ਮਹਾਰਾਜ ਜੀ ਮੈਂ ਉਸ ਪੀਰ ਦਾ ਚੇਲਾ ਪਹਿਲਾਂ ਸੀ, ਜਦੋਂ ਦੀ ਮੈਂ ਆਪ ਜੀ ਦੀ ਸ਼ੋਭਾ ਨਹੀਂ ਸੀ ਜਾਣੀ, ਉਦੋਂ ਤੋਂ ਮੈਂ ਪਹਿਲਾਂ ਉਸ ਪੀਰ ਨੂੰ ਮੰਨਦਾ ਸੀ, ਬਹੁਤ ਉਹਦੀ ਮੰਨਤਾ ਕਰਦਾ ਸੀ। ਪਰ ਮਹਾਰਾਜ ਜੀ ਇੱਥੇ ਆ ਕੇ ਮੈਂ ਦੇਖਿਆ ਵੀ ਆਪ ਜੀ ਪੀਰਾਂ ਦੇ ਪੀਰ ਹੋ। ਜਦੋਂ ਮੈਂ ਤੁਹਾਡੇ ਅੱਗੇ ਸੁੱਖਣਾ ਸੁੱਖੀ ਆ, ਉਦੋਂ ਤੋਂ ਤਾਂ ਮੈਂ ਤੁਹਾਡਾ ਹੀ ਚੇਲਾ ਬਣ ਗਿਆ ਵਾਂ, ਸਿੱਖ ਬਣ ਗਿਆ ਵਾਂ। ਸੰਗਤ ਜੀ, ਤੇ ਇੱਕ ਉਹ ਹੋਏ ਸਨ ਕਰੜੇ ਪੀਰ। ਜਦੋਂ ਇੱਕ ਸਿੱਖ ਨੇ ਕਰੜੇ ਪੀਰ ਨੂੰ ਮੱਥਾ ਟੇਕ ਦਿੱਤਾ ਸੀ, ਉਹਨੇ ਉਸ ਸਿੱਖ ਨੂੰ ਪੁੱਠਾ ਲਮਕਾ ਦਿੱਤਾ ਸੀ। ਤੇ ਜਦੋਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਨੇ ਪੁੱਛਿਆ ਸੀ, ਭਾਈ ਤੂੰ ਇਹਨੂੰ ਪੁੱਠਾ ਕਿਉਂ ਲਮਕਾਇਆ ਵਾ? ਇਹ ਤਾਂ ਮੇਰਾ ਸਿੱਖ ਆ, ਇਹ ਤਾਂ ਮੇਰਾ ਸਿੰਘ ਆ। ਉਹ ਕਰੜੇ ਪੀਰ ਨੇ ਆਖਿਆ ਸੀ, ਮਹਾਰਾਜ ਜੀ ਜਿੰਨਾ ਚਿਰ ਇਹ ਤੁਹਾਡਾ ਸਿੱਖ ਹੈ ਓਨਾ ਚਿਰ ਤਾਂ ਇਹਨੂੰ ਮੈਂ ਕੁਝ ਵੀ ਨਹੀਂ ਸੀ ਕਰ ਸਕਿਆ, ਪਰ ਜਦੋਂ ਇਹਨੇ ਮੈਨੂੰ ਮੱਥਾ ਟੇਕ ਦਿੱਤਾ, ਸਿੱਖੀ ਇਹਦੀ ਖਤਮ ਹੋ ਗਈ, ਮੇਰਾ ਚੇਲਾ ਬਣ ਗਿਆ। ਹੁਣ ਇਹਨੂੰ ਮੈਂ ਪੁੱਠਾ ਲਮਕਾਵਾਂ, ਜ਼ਮੀਨ ਚੋਂ ਗੱਡਦਾ, ਇਹ ਤਾਂ ਮੇਰੀ ਮਰਜ਼ੀ ਹੋਈ ਨਾ, ਕਿਉਂਕਿ ਹੁਣ ਮੇਰਾ ਇਹ ਚੇਲਾ ਹੈਗਾ ਵਾ। ਸੋ ਸੰਗਤ ਜੀ, ਕਲਗੀਧਰ ਪਾਤਸ਼ਾਹ ਜੀ ਦਾ ਇਹ ਸਖਤ ਹੁਕਮ ਆ, ਸਿੱਖਾਂ ਵਾਸਤੇ ਰਹਿਤ ਮਰਿਆਦਾ ਰੱਖਣੀ ਏ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿ ਰਹੇ ਆ ਕਿ ਕਬਰਾਂ ਨੂੰ ਮੱਥਾ ਨਹੀਂ ਟੇਕਣਾ। ਗੁਰਮੁਖ ਪਿਆਰਿਓ, ਕਈ ਕਹਿ ਦਿੰਦੇ ਆ ਵੀ ਇਸ ਤਰ੍ਹਾਂ ਮਹਾਰਾਜ ਕਿਉਂ ਕਹਿ ਰਹੇ ਆ? ਕਿਉਂਕਿ ਸਤਿਗੁਰ ਮਹਾਰਾਜ ਜੀ ਕਹਿ ਰਹੇ ਆ। ਇੱਥੋਂ ਲੈ ਕੇ ਕੋਈ ਪ੍ਰਸ਼ਾਦ ਨਹੀਂ ਖਾਣਾ। ਤੇ ਜਦੋਂ ਆਪਾਂ ਭਾਈ ਇਹ ਚੀਜ਼ਾਂ ਕਰ ਲੈਂਦੇ ਆ, ਉਦੋਂ ਆਪਾਂ ਗੁਰੂ ਦੇ ਸਿੱਖ ਨਹੀਂ ਰਹਿ ਜਾਂਦੇ, ਗੁਰੂ ਦੇ ਸਿੰਘ ਨਹੀਂ ਰਹਿ ਜਾਂਦੇ। ਮਸਜਿਦ ਦੀ ਗੱਲ ਕੁਝ ਹੋਰ ਆ, ਪਰ ਇਸ ਤਰ੍ਹਾਂ ਕਬਰਾਂ ਨੂੰ ਮੱਥਾ ਟੇਕਣਾ ਉਹ ਸਿੱਖ ਰਹਿਤ ਮਰਿਆਦਾ ਵਿੱਚ ਇਹ ਮਨਮਤ ਦੱਸਿਆ ਏ ਜੀ, ਇਹਨੂੰ ਵਰਜਿਆ ਏ। ਆ ਜਿਹੜੇ ਪੀਰ ਹੁੰਦੇ ਆ ਸੰਗਤ ਜੀ, ਜੇ ਇਹਨਾਂ ਨੂੰ ਇੱਕ ਵਾਰ ਆਪਾਂ ਮੱਥਾ ਟੇਕ ਲਈਏ, ਫਿਰ ਭਾਵ ਇਹਨਾਂ ਨੂੰ ਵਾਰ-ਵਾਰ ਮੰਨਣਾ ਪੈਂਦਾ ਜੇ। ਇੱਕ ਵਾਰੀ ਇਹਨਾਂ ਦਾ ਪ੍ਰਸ਼ਾਦ ਛਕ ਲਈਏ, ਫਿਰ ਸਾਨੂੰ ਆਪਣੇ ਵੱਸ ਚੋਂ ਕਰ ਲੈਂਦੇ ਆ, ਤੰਗ ਬਹੁਤ ਕਰਦੇ ਆ, ਕਿਉਂਕਿ ਇਹਨਾਂ ਨੇ ਪ੍ਰਸ਼ਾਦ ਕਲਮਾ ਪੜ੍ਹ ਕੇ ਬਣਾਇਆ ਹੁੰਦਾ। ਜਦੋਂ ਭਾਈ ਮੰਝ ਜੀ, ਜੇ ਤੁਸੀਂ ਇਤਿਹਾਸ ਪੜ੍ਹੋ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਕੋਲ ਆਏ ਆ, ਮਹਾਰਾਜ ਜੀ ਮੈਨੂੰ ਸਿੱਖੀ ਬਖਸ਼ ਦਿਓ।
ਗੁਰੂ ਪਾਤਸ਼ਾਹ ਜੀ ਨੇ ਆਖਿਆ ਸੀ, ਭਾਈ ਤੂੰ ਤਾਂ ਇਹਨਾਂ ਪੀਰਾਂ ਨੂੰ ਮੰਨਦਾ, ਸੋ ਸਿੱਖੀ ਉੱਤੇ ਸਿੱਖੀ ਨਹੀਂ ਜੇ ਟਿਕ ਸਕਦੀ। ਪਹਿਲਾਂ ਇਹਨਾਂ ਨੂੰ ਮੰਨਣਾ ਹਟੇਗਾ, ਛੱਡੇਗਾ, ਫਿਰ ਤੂੰ ਸਾਡਾ ਸਿੱਖ ਬਣੇਗਾ। ਤੇ ਜਦੋਂ ਭਾਈ ਮੰਝ ਜੀ ਉਹਨਾਂ ਪੀਰਾਂ ਨੂੰ ਮੰਨਣੋਂ ਹਟ ਗਏ ਸੀਗੇ ਤਾਂ ਕਿਹਾ ਜਾਂਦਾ ਉਹਨਾਂ ਪੀਰਾਂ ਨੇ ਉਹਨਾਂ ਦੇ ਘਰ ਦਾ ਬੜਾ ਨੁਕਸਾਨ ਕੀਤਾ ਸੀ, ਸਾਰੀਆਂ ਗਾਵਾਂ ਮੱਝਾਂ ਭਾਈ ਸਾਹਿਬ ਦੀਆਂ ਮਰ ਗਈਆਂ। ਇਹ ਜਿਹੜੇ ਪੀਰ ਹੁੰਦੇ ਆ ਨਾ ਸੰਗਤ ਜੀ, ਬੜੀ ਛੇਤੀ ਖੁਸ਼ ਹੁੰਦੇ ਆ, ਤੇ ਜਿੰਨੀ ਛੇਤੀ ਖੁਸ਼ ਹੁੰਦੇ ਆ ਉਨੀ ਛੇਤੀ ਨਾਰਾਜ਼ ਵੀ ਹੋ ਜਾਂਦੇ ਆ, ਗੁੱਸਾ ਵੀ ਇੰਨਾ ਜੋ ਹੁੰਦਾ ਵਾ। ਪਰ ਮਹਾਰਾਜ ਜੀ ਦਾ ਇਹ ਬਿਰਦ ਨਹੀਂ ਹੈਗਾ ਜੀ, ਗੁਰੂ ਸਾਹਿਬ ਜੀ ਦਾ ਸੁਭਾਅ ਨਹੀਂ ਹੈਗਾ। ਗੁਰੂ ਪਾਤਸ਼ਾਹ ਜੀ ਨੂੰ ਅਸੀਂ ਭਾਵੇਂ ਮੰਨੀਏ ਜਾਂ ਨਾ ਮੰਨੀਏ, ਮਹਾਰਾਜ ਜੀ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦੇ। ਉਹ ਤਾਂ ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ। ਮਹਾਰਾਜ ਜੀ ਤਾਂ ਦਾਤਾਂ ਦੇਣ ਵਾਲੇ ਦੇ ਕਿ ਜਤਾਉਂਦੇ ਵੀ ਨਹੀਂ ਜੇ। ਪਰ ਸਾਨੂੰ ਇਹ ਭੁੱਖ ਹੁੰਦੀ ਆ, ਕਈ ਵਾਰ ਬੰਦੇ ਅੰਦਰ ਹੁੰਦੀ ਹੈ ਨਾ ਵੀ ਸਾਡੀ ਪੂਜਾ ਹੋਵੇ, ਲੋਕਾਂ ਨੂੰ ਵੀ ਕਈਆਂ ਨੂੰ ਹੁੰਦੀ ਆ ਵੀ ਸਾਡਾ ਨਾਂ ਚਮਕ ਜਾਵੇ, ਬਈ ਅਸੀਂ ਮਾਇਆ ਦੇ ਰਹੇ ਹਾਂ, ਭੇਟ ਦੇ ਰਹੇ ਹਾਂ। ਪਰ ਕਲਗੀਧਰ ਪਾਤਸ਼ਾਹ ਜੀ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸਾਧ ਸੰਗਤ ਜੀ। ਗੁਰੂ ਮਹਾਰਾਜ ਜੀ ਤਾਂ ਸਾਰਾ ਸਰਬੰਸ ਵਾਰ ਕੇ ਮਾਛੀਵਾੜੇ ਦੇ ਜੰਗਲਾਂ ਵਿੱਚ ਜਾ ਕੇ ਉੱਥੇ ਰਹੇ ਆ ਤੇ ਉੱਥੇ ਕਿਹਾ ਜੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਮਹਾਰਾਜ ਜੀ ਤਾਂ ਕਹਿ ਰਹੇ ਆ, ਤੇਰਾ ਤੁਝ ਕੋ ਸੌਂਪ ਕੇ ਤੇ ਕਿਆ ਲਾਗੇ ਮੇਰਾ, ਇਹ ਸਭ ਤੇਰਾ ਹੀ ਸੀ, ਮੈਂ ਤੇਰਾ ਹੂੰ, ਬੱਚੇ ਵੀ ਤੇਰੇ, ਮੌਲਾ ਤੇਰੇ ਤੇ ਤੇਰੇ ਰਹੇਂਗੇ। ਦਾਤਾ ਜਿਸ ਹਾਲ ਚੋਂ ਤੂੰ ਰੱਖੇ ਮੈਂ ਉਸੇ ਚ ਰਹਿ ਲਾਂ। ਅੱਛਾ, ਇਹ ਕਲਗੀਧਰ ਪਾਤਸ਼ਾਹ ਜੀ ਦੇ ਬੋਲ ਆ, ਤੇਰੀ ਅਮਾਨਤ ਤੇਰੇ ਪਾਸ। ਤਾਂ ਇਸ ਤਰ੍ਹਾਂ ਭਾਈ ਹੈ ਮਹਾਰਾਜ ਜੀ ਦਾ ਸੁਭਾਅ, ਪੀਰ ਬੜੇ ਗੁੱਸੇ ਵਾਲੇ ਹੁੰਦੇ ਆ, ਖੁਸ਼ ਵੀ ਹੁੰਦੇ ਆ, ਨਾਰਾਜ਼ ਵੀ ਹੁੰਦੇ ਆ। ਤਾਂ ਰਹੋ ਵਿਚਾਰੋ, ਜਿਹੜਾ ਵੰਜਾਰਾ ਸਿੱਖ ਆਇਆ ਸੀ ਨਾ, ਪਹਿਲਾਂ ਆਪਾਂ ਉਹਦੀ ਗੱਲ ਕਰਦੇ ਆ। ਪਾਤਸ਼ਾਹ ਜੀ ਮਹਾਰਾਜ ਜੀ ਨੂੰ ਕਹਿੰਦੇ ਵੀ ਭਾਈ ਕੇਸ ਗੁਰੂ ਦੀ ਮੋਹਰ ਨੇ, ਜੇ ਤੂੰ ਸਿੱਖ ਹੋਣਾ ਚਾਹੁੰਦਾ ਏ ਤਾਂ ਤੈਨੂੰ ਕੇਸ ਰੱਖਣੇ ਪੈਣਗੇ, ਤੈਨੂੰ ਸਾਬਤ ਸੂਰਤ ਹੋਣਾ ਪੈਣਾ ਵਾ, ਦਾੜਾ ਵੀ ਪ੍ਰਕਾਸ਼ ਕਰਨਾ ਪੈਣਾ ਵਾ, ਸਿਰ ਤੋਂ ਲੈ ਕੇ ਪੈਰਾਂ ਤੱਕ, ਤੇ ਇਹ ਰੋਮਾਂ ਦੀ ਬੇਅਦਬੀ ਨਹੀਂ ਕਰਨੀ। ਮਹਾਰਾਜ ਜੀ ਨੇ ਆਖਿਆ ਵੀ ਰਹਿਤ ਰੱਖਣੀ ਪੈਣੀ ਆ। ਤੇ ਜਦੋਂ ਅਸੀਂ ਦੋ ਬੇੜੀਆਂ ਵਿੱਚ ਪੈਰ ਰੱਖਦੇ ਹਾਂ ਉਦੋਂ ਡੁੱਬਦੇ ਹੀ ਡੁੱਬਦੇ ਹਾਂ। ਅਸੀਂ ਇੱਕ ਪਾਸੇ ਪੀਰਾਂ ਨੂੰ ਮੰਨੀ ਜਾਈਏ, ਇੱਕ ਪਾਸੇ ਕਲਗੀਧਰ ਪਾਤਸ਼ਾਹ ਜੀ ਨੂੰ ਮੰਨੀਏ। ਸੰਗਤ ਜੀ ਐਦਾਂ ਨਹੀਂ ਜੇ ਹੋ ਸਕਦਾ, ਮੰਨਣਾ ਤਾਂ ਇੱਕ ਨੂੰ ਹੀ ਮੰਨਣਾ ਪਵੇਗਾ। ਹਰ ਇੱਕੋ ਦਾਤਾ ਸੇਵੀਏ, ਹਰ ਇੱਕ ਧਿਆਈਏ, ਜੇ ਦੂਜੇ ਪਾਸੋਂ ਮੰਗੀਏ ਤਾਂ ਲਾਜ ਮਰਾਈਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਦਰਜ ਹੈ ਵੀ ਇੱਕ ਨੂੰ ਸੇਵੋ, ਇੱਕ ਨੂੰ ਧਿਆਵੋ। ਹਾਂ, ਸਤਿਕਾਰ ਸਭ ਦਾ ਕਰੋ, ਪਰ ਮੰਨਣਾ ਤਾਂ ਇੱਕ ਨੂੰ ਪਵੇਗਾ ਨਾ। ਇਸ ਕਰਕੇ ਅੱਜ ਗੁਰੂ ਘਰ ਵਿੱਚੋਂ ਕੁਝ ਮਿਲਿਆ ਨਹੀਂ ਤਾਂ ਕੱਲ ਨੂੰ ਅਸੀਂ ਪੀਰਾਂ ਦੇ ਚਲੇ ਗਏ। ਸੋ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਉਸ ਨੌਜਵਾਨ ਤੇ ਕਿਰਪਾ ਕਰਦੇ ਆ ਤੇ ਉਹਨੂੰ ਅੰਮ੍ਰਿਤ ਦੀ ਦਾਤ ਦਿੰਦੇ ਆ। ਉਹ ਨੌਜਵਾਨ ਅੰਮ੍ਰਿਤਧਾਰੀ ਸਿੰਘ ਸੱਜਿਆ ਮੁਲਤਾਨ ਤੋਂ ਆਇਆ ਨੌਜਵਾਨ ਪਹਿਲਾਂ ਨਿਗਾਹੇ ਵਾਲੇ ਪੀਰ ਦਾ ਚੇਲਾ ਸੀ।
ਅੱਜ ਗੁਰੂ ਦਾ ਸਿੱਖ ਬਣ ਗਿਆ ਏ ਤੇ ਅੱਜ ਜਦੋਂ ਆਉਂਦਾ ਏ ਮੁਲਤਾਨ ਤੋਂ, ਸੰਗਤਾਂ ਨੂੰ ਵੀ ਨਾਲ ਲਿਆਉਂਦਾ ਏ, ਵਪਾਰ ਕਰਦਾ ਏ ਇੱਥੇ ਪੰਜਾਬ ਦੀ ਧਰਤੀ ਤੇ। ਪੰਜਾਬ ਦੇਸ਼ ਵਿੱਚ ਵਪਾਰ ਕਰਦਾ, ਬਹੁਤ ਸਾਰੀ ਭੇਟਾ ਵੀ ਗੁਰੂ ਮਹਾਰਾਜ ਜੀ ਨੂੰ ਚੜਾਉਂਦਾ। ਤੇ ਅਨੰਦਪੁਰ ਸਾਹਿਬ ਕਲਗੀਧਰ ਪਾਤਸ਼ਾਹ ਜੀ ਦੇ ਨਾਲ ਇੰਨਾ ਪ੍ਰੇਮ ਬਣਿਆ, ਕਿੰਨਾ ਹੀ ਸਮਾਂ ਅਨੰਦਪੁਰ ਸਾਹਿਬ ਦੇ ਵਿੱਚ ਆ ਕੇ ਰਹਿੰਦਾ ਏ। ਸੰਗਤ ਜੀ, ਅੱਜ ਸਾਡੇ ਵਿੱਚੋਂ ਬਹੁਤਾਤ ਲੋਕਾਂ ਨੇ ਜਿਨ੍ਹਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਬਹੁਤ ਪੀਰਾਂ ਕੋਲ, ਪੰਡਤਾਂ ਕੋਲ ਜਾਂਦੇ ਆ, ਆਪਣਾ ਹੱਥ ਦਿਖਾਉਂਦੇ ਆ, ਧਾਗੇ ਤਵੀਤਾਂ ਦੇ ਚੱਕਰਾਂ 'ਚ ਪਏ ਹੋਏ ਆ। ਤੇ ਸੰਗਤ ਜੀ, ਗੁਰੂ ਮਹਾਰਾਜ ਜੀ ਨੇ ਤਾਂ ਉਹ ਨੌਜਵਾਨ ਦਾ 2000 ਰੁਪਇਆ ਭੇਟਾ ਕੀਤਾ ਹੋਇਆ ਦਸਵੰਧ ਨਹੀਂ ਲਿਆ। ਕਿਉਂ ਨਹੀਂ ਸੀ ਲਿਆ? ਕਿਉਂਕਿ ਪਹਿਲਾਂ ਕਿਸੇ ਹੋਰ ਨੂੰ ਮੰਨਦਾ ਸੀ। ਗੁਰੂ ਮਹਾਰਾਜ ਜੀ ਕਹਿੰਦੇ, ਭਾਈ ਜਿਹਨੂੰ ਮੰਨਦਾ ਏ ਉਹਨੂੰ ਦੇ, ਅਸੀਂ ਕਿਸੇ ਦਾ ਰਾਹ ਨਹੀਂ ਮਾਰਦੇ, ਅਸੀਂ ਕਿਸੇ ਦਾ ਹੱਕ ਨਹੀਂ ਮਾਰਦੇ। ਜਦੋਂ ਸਿੱਖੀ ਧਾਰਨ ਕਰਨ ਲਈ ਅੰਮ੍ਰਿਤ ਛਕ ਲਿਆ, ਪਿਆਰਾ ਬਣ ਗਿਆ ਗੁਰੂ ਦਾ, ਤੇ ਗੁਰੂ ਘਰ ਵਿੱਚ ਉਹਦੀ ਭੇਟਾ ਜਿਹੜੀ ਉਹ ਕਬੂਲ ਕਰ ਲਈ ਗਈ। ਹੁਣ ਸੰਗਤ ਜੀ, ਅਸੀਂ ਵੀ ਆਪਣੇ ਵੱਲ ਝਾਤੀ ਮਾਰਨੀ ਆ ਕਿ ਮਹਾਰਾਜ ਜੀ ਸਾਡੀ ਭੇਟਾ ਪ੍ਰਵਾਨ ਕਰਦੇ ਹੋਣਗੇ? ਵੈਸੇ ਗੁਰੂ ਅੱਗੇ ਲਿਜਾ ਕੇ ਕੋਈ ਚੀਜ਼ ਰੱਖ ਦੇਣੀ ਹੋਰ ਏ, ਗੁਰੂ ਉਹਨੂੰ ਸਵੀਕਾਰ ਕਰਦਾ ਹੈ ਕਿ ਨਹੀਂ? ਗੱਲ ਤਾਂ ਇੱਥੇ ਆਉਂਦੀ ਹੈ ਨਾ। ਹੁਣ ਕੁਝ ਲੋਕ ਆ ਜਿਹੜੇ ਤੁਸੀਂ ਬਹੁਤ ਵਾਰੀ ਵੇਖੇ ਹੋਣਗੇ ਰਿਸ਼ਤੇਦਾਰੀਆਂ ਵਿੱਚ, ਦੋਸਤਾਂ ਮਿੱਤਰਾਂ ਵਿੱਚ, ਕਹਿ ਦਿੰਦੇ ਅਸੀਂ ਤਾਂ ਸਾਰਿਆਂ ਨੂੰ ਮੰਨਦੇ ਹਾਂ। ਪਰ ਨਹੀਂ ਗੁਰਮੁਖ ਪਿਆਰਿਓ, ਇਤਿਹਾਸ ਪੜ੍ਹੋ, ਇਤਿਹਾਸ ਤੋਂ ਸਾਰੀ ਗੱਲ ਸਾਫ਼ ਨਜ਼ਰ ਆਵੇਗੀ। ਦੋ ਬੇੜੀਆਂ ਦੇ ਵਿੱਚ ਪੈਰ ਰੱਖ ਕੇ ਤਰਿਆ ਨਹੀਂ ਜਾ ਸਕਦਾ। ਸਿੱਖੀ ਉੱਤੇ ਸਿੱਖੀ ਨਹੀਂ ਟਿਕ ਸਕਦੀ ਨਾ, ਮੰਨਣਾ ਤਾਂ ਇੱਕ ਨੂੰ ਪਵੇਗਾ। ਗੁਰਮਤ ਕਮਾਉਣੀ ਹੈ ਤਾਂ ਸਾਰੇ ਭਰਮ ਭੁਲੇਖੇ ਛੱਡਣੇ ਪੈਣਗੇ। ਗੁਰੂ ਅਰਜਨ ਦੇਵ ਮਹਾਰਾਜ ਜੀ ਭਾਈ ਮਨ ਜੀ ਨੂੰ ਕਹਿੰਦੇ ਵੀ ਤੇਰਾ ਤਾਂ ਸਰੀਰ ਹੀ ਕਬਰ ਦਾ ਬਣ ਚੁੱਕਾ ਵਾ, ਕਿਉਂਕਿ ਕਬਰਾਂ ਨੂੰ ਮੰਨ ਮੰਨ ਕੇ, ਪੂਜ ਪੂਜ ਕੇ ਤੇ ਤੂੰ ਹੀ ਕਬਰ ਬਣ ਚੁੱਕਾ ਵਾ, ਪੱਥਰ ਹੋ ਗਿਆ ਏ। ਗੁਰੂ ਦੀ ਸਿੱਖੀ ਕਮਾਉਣੀ ਏ ਤਾਂ ਤੈਨੂੰ ਕਬਰਾਂ ਪੂਜਣੀਆਂ ਛੱਡਣੀਆਂ ਪੈਣਗੀਆਂ। ਸੰਗਤ ਜੀ, ਜਿਵੇਂ ਸਾਡੇ ਵਿੱਚ ਚਾਰ ਬਜਰ ਕੁਰਹਿਤਾਂ, ਉਵੇਂ ਮੁਸਲਮਾਨਾਂ ਵਿੱਚ ਵੀ ਚਾਰ ਬਜਰ ਕੁਰਹਿਤਾਂ ਨੇ। ਕਿਹੜੀਆਂ ਨੇ? ਪਹਿਲੀ ਆ ਰੱਬ ਨੂੰ ਨਾ ਮੰਨਣਾ। ਜਿਹੜੇ ਮੁਸਲਮਾਨ ਧਰਮ ਦੇ ਵਿੱਚ ਰੱਬ ਨੂੰ, ਅੱਲਾ ਨੂੰ, ਖੁਦਾ ਨੂੰ ਨਹੀਂ ਮੰਨਦੇ, ਕਹਿੰਦੇ ਨੇ ਉਹ ਪਾਪੀ ਆ, ਕਾਫਰ ਆ, ਦੁਸ਼ਟ ਆ। ਦੂਜੀ ਉਹਨਾਂ ਵਿੱਚ ਕੁਰਹਿਤ ਹੈ ਕਿ ਰੱਬ ਦਾ ਸ਼ਰੀਕ ਬਣਨਾ। ਤੇ ਤੀਸਰੀ ਉਹ ਮੰਨਦੇ ਆਪਣੇ ਆਪ ਨੂੰ ਰੱਬ ਮੰਨ ਲੈਣਾ, ਲੋਕਾਂ ਤੋਂ ਆਪਣੀ ਪੂਜਾ ਕਰਵਾਈ ਜਾਣੀ। ਤੇ ਇਹਨਾਂ ਵਿੱਚ ਤੀਜੀ ਬਜਰ ਕੁਰਹਿਤ ਜਿਹੜੀ ਹੈ ਮੰਨੀ ਜਾਂਦੀ ਏ। ਤੇ ਚੌਥੀ ਹੈਗੀ ਹੈ ਜੀ ਕਬਰਾਂ ਨੂੰ ਪੂਜਣਾ, ਕਬਰਾਂ ਨੂੰ ਮੱਥਾ ਟੇਕਣਾ, ਕਬਰਾਂ ਤੇ ਦੀਵੇ ਚੜਾਉਣੇ, ਕਬਰਾਂ ਨੂੰ ਜਾ ਕੇ ਨਤਮਸਤਕ ਹੋਈ ਜਾਣਾ। ਸੰਗਤ ਜੀ, ਸਾਡੇ ਪੰਜਾਬ ਵਿੱਚ ਬਹੁਤ ਪ੍ਰਚਲਿਤ ਆ ਇਹ ਗੱਲ। ਜਿਹੜੇ ਸੱਚੇ ਮੁਸਲਮਾਨ ਨੇ ਉਹ ਕਦੇ ਵੀ ਮਸੀਤ ਤੋਂ ਬਿਨਾਂ ਜਾਂ ਆਪਣੀ ਕੁਰਾਨ ਸ਼ਰੀਫ ਤੋਂ ਬਿਨਾਂ ਇਹ ਕਬਰਾਂ ਦੇ ਅੱਗੇ ਮੱਥਾ ਨਹੀਂ ਜੋ ਟੇਕਦੇ। ਉਹ ਅੱਲਾਹ ਅੱਗੇ ਸੀਸ ਝੁਕਾਉਂਦੇ ਆ, ਕਿਉਂਕਿ ਉਹਨਾਂ ਵਿੱਚ ਤਾਂ ਇਹ ਵੱਡੀ ਬੱਜਰ ਕੁਰਹਿਤ ਜਿਵੇਂ ਸਿੱਖਾਂ ਵਿੱਚ ਨੇ ਨਾ ਚਾਰ, ਰੋਮਾਂ ਦੀ ਬੇਅਦਬੀ ਕਰਨੀ, ਕੇਸ ਨਹੀਂ ਕਟਾਉਣੇ, ਨਸ਼ਾ ਨਹੀਂ ਕਰਨਾ, ਪਰ ਇਸਤਰੀ ਦਾ ਸੰਗ ਨਹੀਂ ਕਰਨਾ, ਕੁੱਠਾ ਮਾਸ ਨਹੀਂ ਖਾਣਾ। ਸਿੱਖਾਂ ਵਿੱਚ ਵੀ, ਖਾਲਸੇ ਚੋਂ ਵੀ ਚਾਰ ਬੱਜਰ ਕੁਰਹਿਤਾਂ ਨੇ। ਪਰ ਸੰਗਤ ਜੀ, ਐਵੇਂ ਹੀ ਉਹਨਾਂ ਵਿੱਚ ਬੱਜਰ ਕੁਰਹਿਤਾਂ ਕਬਰਾਂ ਨੂੰ ਨਹੀਂ ਪੂਜਣਾ। ਤੇ ਜੇ ਕੋਈ ਏਦਾਂ ਕਰਦਾ ਏ ਮੁਸਲਮਾਨ, ਫਿਰ ਉਹਨੂੰ ਕਹਿ ਦਿੰਦੇ ਆ ਵੀ ਤੂੰ ਸੱਚਾ ਮੁਸਲਮਾਨ ਨਹੀਂ ਹੈਗਾ। ਸੋ ਸੰਗਤ ਜੀ, ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਾਈ ਮੰਝ ਨੂੰ ਆਖਿਆ ਸੀ ਕਿ ਤੁਸੀਂ ਤਾਂ ਕਬਰਾਂ ਨੂੰ ਪੂਜਦੇ ਹੋ ਤੇ ਕਬਰਾਂ ਨੂੰ ਪੂਜ ਪੂਜ ਕੇ ਭਾਵ ਕਬਰ ਦਾ ਹੀ ਰੂਪ ਬਣ ਗਏ ਹੋ। ਇਹ ਮਨ ਇਹੋ ਜਿਹਾ ਜਿਹਨੂੰ ਪੂਜਦਾ ਉਹੋ ਜਿਹਾ ਬਣ ਜਾਂਦਾ। ਕਹਿੰਦੇ ਤੁਸੀਂ ਸਿੱਖੀ ਨਹੀਂ ਪ੍ਰਾਪਤ ਕਰ ਸਕੋਗੇ, ਸਿੱਖੀ ਨੂੰ ਲੈਣ ਵਾਸਤੇ ਤੁਹਾਨੂੰ ਛੱਡਣਾ ਪੈਣਾ, ਸਿੱਖੀ ਉੱਪਰ ਸਿੱਖੀ ਟਿਕ ਹੀ ਨਹੀਂ ਸਕਦੀ। ਮਹਾਰਾਜ ਜੀ ਨੇ ਜਦੋਂ ਆਖਿਆ ਭਾਈ ਮੰਝ ਜੀ ਨੂੰ, ਗੁਰੂ ਜੀ ਨੂੰ, ਮੰਝ ਭਾਈ ਬੇਨਤੀ ਕਰਦੇ ਆ, ਸੱਚੇ ਪਾਤਸ਼ਾਹ ਕਿਰਪਾ ਕਰਿਓ ਮੇਰੇ ਤੇ, ਮੈਂ ਇਹਨਾਂ ਨੂੰ ਅੱਜ ਹੀ ਪੂਜਣਾ ਛੱਡ ਦਊਂਗਾ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਭਾਈ ਮੰਝ ਨੂੰ ਆਖਿਆ, ਭਾਈ ਜੇ ਰਾਹ ਤੇ ਚੱਲਣਾ ਨੇ ਨਾ ਤਾਂ ਸਿੱਖੀ ਤੇ ਅਡੋਲ ਹੋ ਕੇ ਚੱਲਣਾ ਪੈਣਾ, ਸਭ ਕੁਝ ਹੋਵੇਗਾ, ਪੀਰ ਗੁੱਸੇ ਹੋ ਕੇ ਬੜਾ ਕੁਝ ਕਰੇਗਾ। ਪਰ ਭਾਈ ਮੰਝ ਜੀ ਆਖਦੇ, ਪਿੰਡ ਦੇ ਚੌਧਰੀ ਸੀਗੇ, ਬਹੁਤ ਵੱਡਾ ਰੁਤਬਾ ਸੀ, ਬੜੀ ਉੱਥੇ ਜ਼ਮੀਨ ਸੀ ਉਹਨਾਂ ਦੀ, ਕਿੰਨੇ ਪਿੰਡਾਂ ਦੇ ਮਾਲਕ ਸੀ, ਇੰਨਾ ਵੱਡਾ ਰੁਤਬਾ ਪ੍ਰਾਪਤ ਸੀ, ਮਾਣ ਪ੍ਰਾਪਤ ਸੀਗਾ, ਪਰ ਘਰ ਵਿੱਚ ਸਖੀ ਸਰਵਰ ਦੀ ਪੂਜਾ ਚੱਲ ਰਹੀ ਸੀ। ਉਹ ਪੀਰਖਾਨਾ ਉਹਨਾਂ ਬਣਾਇਆ ਸੀਗਾ, ਆਪ ਦੀ ਘਰਵਾਲੀ ਨੂੰ ਨਾਲ ਲਿਆ, ਘਰ ਵਿੱਚ ਬਣੀਆਂ ਹੋਈਆਂ ਉਹ ਮੜੀਆਂ ਜਿਹੜੀਆਂ ਸੀ, ਕਬਰਾਂ ਜਿਹੜੀਆਂ ਬਣਾਈਆਂ ਸੀ ਨਾ, ਉਹ ਢਾਹ ਦਿੱਤੀਆਂ, ਸਾਰਾ ਸਮਾਨ ਤੋੜ ਕੇ ਬਾਹਰ ਕੱਢ ਦਿੱਤਾ। ਪਿੰਡ ਦੇ ਲੋਕ ਦੇਖ ਕੇ ਇਕੱਠੇ ਹੋ ਗਏ, ਜਿਹੜੇ ਜਿਹੜੇ ਕਬਰਾਂ ਨੂੰ ਮੰਨਦੇ ਸੀ ਬੜੇ ਨਾਰਾਜ਼ ਹੋਏ। ਭਾਈ ਮੰਝ ਨੇ ਆਪਣੀ ਪਤਨੀ ਨੂੰ ਕਿਹਾ ਕਿ ਇਹਦੇ ਨਾਲ ਸਾਨੂੰ ਸੱਚੇ ਪਾਤਸ਼ਾਹ ਜੀ ਦੀ ਸਿੱਖੀ ਮਿਲੇਗੀ, ਤੂੰ ਬਸ ਇੰਨਾ ਕੁ ਕਰਨਾ ਕਿ ਮੇਰੇ ਨਾਲ ਰਾਹ ਦੇ ਵਿੱਚ ਤੁਰਨਾ, ਔਕੜਾਂ ਵੀ ਆਉਣਗੀਆਂ, ਮੁਸ਼ਕਲਾਂ ਵੀ ਆਉਣਗੀਆਂ, ਮੇਰਾ ਸਾਥ ਦੇ। ਪਿੰਡ ਵਾਲੇ ਸਾਰੇ ਇੱਕ ਪਾਸੇ ਹੋ ਗਏ। ਉਹਨਾਂ ਨੇ ਭਾਈ ਮੰਝ ਤੋਂ ਉਹ ਰੁਤਬਾ ਵੀ ਖੋਹ ਲਿਆ ਜਿਹੜਾ ਚੌਧਰੀ ਦਾ ਦਿੱਤਾ ਸੀ ਉਹਨਾਂ ਨੂੰ, ਜਿਹੜੀ ਪਦਵੀ ਉਹ ਖੋਹ ਲਈ। ਭਾਈ ਮੰਝ ਜੀ ਕਹਿੰਦੇ, ਭਾਈ ਸਾਨੂੰ ਇਹ ਦੁਨਿਆਵੀ ਰੁਤਬਿਆਂ ਨਾਲ ਕੋਈ ਮੋਹ ਨਹੀਂ ਹੈਗਾ। ਹੌਲੀ ਹੌਲੀ ਕਰਕੇ ਭਾਈ ਮੰਝ ਜੀ ਦੇ 2 ਕੁ ਮਹੀਨਿਆਂ ਚੋਂ ਸਾਰੇ ਪਸ਼ੂ ਡੰਗਰ, ਗਾਵਾਂ, ਮੱਝਾਂ ਉਹ ਵੀ ਮਰ ਗਈਆਂ। ਫਸਲ ਵੀ ਥੋੜੀ ਹੋਈ, ਹਵੇਲੀ ਵੀ ਹੌਲੀ ਹੌਲੀ ਕਰਕੇ ਖਾਲੀ ਹੋਣ ਲੱਗ ਪਈ, ਗੁਜ਼ਾਰਾ ਵੀ ਔਖਾ ਹੋ ਗਿਆ। ਤੇ ਇੱਕ ਦਿਨ ਕੀ ਹੋਇਆ, ਅੰਮ੍ਰਿਤਸਰ ਸਾਹਿਬ ਤੋਂ ਇੱਕ ਸਿੱਖ ਜਿਹੜਾ ਸੀ ਭਾਈ ਮੰਝ ਜੀ ਦੇ ਕੋਲ ਆ ਕੇ ਬੇਨਤੀ ਕਰਦਾ ਵਾ ਤੇ ਗੁਰੂ ਮਹਾਰਾਜ ਜੀ ਦਾ ਇੱਕ ਹੁਕਮਨਾਮਾ ਸਾਹਿਬ ਦਿੰਦੇ ਆ ਭਾਈ ਮੰਝ ਜੀ ਨੂੰ। ਹੁਕਮਨਾਮਾ ਸਾਹਿਬ ਨੂੰ ਪੜ੍ਹਿਆ, ਮੱਥਾ ਟੇਕਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਮੰਝ ਨੂੰ ਅੰਮ੍ਰਿਤਸਰ ਆਉਣ ਲਈ ਆਖਿਆ ਏ ਤੇ ਭਾਈ ਮੰਝ ਜੀ ਚਲੇ ਗਏ ਆ। ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਗੁਰੂ ਮਹਾਰਾਜ ਜੀ ਨੂੰ ਸੀਸ ਨਿਵਾ ਕੇ ਆਦਰ ਸਤਿਕਾਰ ਕੀਤਾ ਏ। ਗੁਰੂ ਪਾਤਸ਼ਾਹ ਜੀ ਇੱਕ ਸਿੱਖ ਨੂੰ ਕਹਿੰਦੇ, ਭਾਈ ਮੰਝ ਨੂੰ ਇੱਕ ਰੱਸਾ ਲਿਆ ਕੇ ਦਿਓ, ਇਹ ਗੁਰੂ ਘਰ ਵਾਸਤੇ ਜੰਗਲ ਤੋਂ ਲੱਕੜਾਂ ਲਿਆਇਆ ਕਰਨਗੇ।
ਭਾਈ ਮੰਝ ਜੀ ਆਪਣੀ ਸੇਵਾ ਸੁਣ ਕੇ ਖੁਸ਼ ਹੋਏ ਆ, ਸੇਵਾ ਕੀਤੀ ਆ। ਸ਼ਾਮ ਨੂੰ ਬਾਣੀ ਪੜ੍ਹਦਿਆਂ ਪੜ੍ਹਦਿਆਂ ਗੁਰੂ ਘਰ ਦੇ ਲੰਗਰਾਂ ਵਾਸਤੇ ਲੱਕੜਾਂ ਤੋੜ ਕੇ ਲਿਆਉਣੀਆਂ, ਕੱਟ ਕੇ ਲਿਆਉਣੀਆਂ। ਇੱਕ ਦਿਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪੁੱਛਿਆ ਲਾਂਗਰੀ ਨੂੰ ਕਿ ਭਾਈ ਮੰਝ ਜੀ ਪ੍ਰਸ਼ਾਦਾ ਕਿੱਥੋਂ ਛਕਦੇ ਆ? ਇਹ ਸੇਵਾ ਕਰਦੇ ਆ, ਲੱਕੜਾਂ ਲਿਆਉਂਦੇ ਆ ਲੰਗਰ ਵਾਸਤੇ, ਪ੍ਰਸ਼ਾਦਾ ਕਿੱਥੋਂ ਛਕਦੇ ਆ? ਲਾਂਗੜੀ ਕਹਿਣ ਲੱਗਾ, ਮਹਾਰਾਜ ਜੀ, ਇਹ ਲੰਗਰ ਦੇ ਵਿੱਚੋਂ ਪ੍ਰਸ਼ਾਦਾ ਛਕਦੇ ਆ। ਫਿਰ ਗੁਰੂ ਸਾਹਿਬ ਜੀ ਨੇ ਪਰਖਣ ਵਾਸਤੇ ਆਖਿਆ, ਇਹ ਕੈਸੀ ਸੇਵਾ ਹੋਈ ਭਾਈ, ਇਹਦੇ ਬਦਲੇ ਪ੍ਰਸ਼ਾਦਾ ਹੀ ਛਕ ਲੈਂਦੇ ਹੋ? ਜਿੰਨੀ ਤੁਸੀਂ ਸੇਵਾ ਕਰਦੇ ਹੋ ਉਹਦਾ ਤੇ ਤੁਸੀਂ ਪ੍ਰਸ਼ਾਦਾ ਛਕ ਲੈਂਦੇ ਹੋ। ਭਾਈ ਮੰਝ ਜੀ ਨੂੰ ਜਦੋਂ ਪਤਾ ਲੱਗਿਆ ਬਹੁਤ ਵਿਰਾਗਮਈ ਹੋ ਗਿਆ। ਆਖਿਆ ਕਿ ਗੁਰੂ ਪਾਤਸ਼ਾਹ ਜੀ ਤਾਂ ਮੇਰੀ ਮਾਂ ਦੇ ਵਾਂਗ ਮੈਨੂੰ ਝਿੜਕਦੇ ਆ, ਰਾਹ ਪਾਉਂਦੇ ਆ। ਅਗਲੇ ਦਿਨ ਤੋਂ ਆਪਣੀ ਕਿਰਤ ਵੀ ਕਰਨੀ ਸ਼ੁਰੂ ਕੀਤੀ। ਜਿੱਥੇ ਲੰਗਰਾਂ ਵਾਸਤੇ ਲੱਕੜਾਂ ਲਿਆਉਂਦੇ, ਕੁਝ ਹੋਰ ਲੱਕੜਾਂ ਵੀ ਲਿਆਉਂਦੇ, ਜਿਹਨੂੰ ਬਾਜ਼ਾਰ ਚੋਂ ਜਾ ਕੇ ਵੇਚਦੇ, ਉਹਦੇ ਕਮਾਏ ਹੋਏ ਪੈਸੇ ਤੋਂ ਪ੍ਰਸ਼ਾਦਾ ਛਕਦੇ। ਭਾਈ ਮੰਝ ਦੇ ਅੰਦਰ ਬਹੁਤ ਖੇੜਾ ਵੱਧ ਗਿਆ। ਇੱਕ ਦਿਨ ਜਦੋਂ ਸ਼ਾਮ ਨੂੰ ਲੱਕੜਾਂ ਲਿਆ ਰਹੇ ਸੀ, ਗੁਰਮੁਖ ਪਿਆਰਿਓ, ਉਸ ਵਕਤ ਹੋਣੀ ਕਰਤਾਰ ਦੀ ਜ਼ੋਰ ਦੀ ਨੇਰੀ ਆਈ ਹੈ, ਤੂਫਾਨ ਆਇਆ, ਮਿੱਟੀ ਉੱਡ ਕੇ ਭਾਈ ਮੰਝ ਜੀ ਦੀਆਂ ਅੱਖਾਂ 'ਚੋਂ ਪੈ ਗਈ ਹੈ। ਪਰ ਉਹ ਨਿਰੰਤਰ ਗੁਰਬਾਣੀ ਪੜ੍ਹਦੇ ਰਹੇ। ਇੱਕੋ ਦਮ ਭਾਈ ਮੰਝ ਜੀ ਦਾ ਪੈਰ ਤਿਲਕ ਗਿਆ ਵਾ ਤੇ ਉਹ ਜਾ ਖੂਹ ਵਿੱਚ ਡਿੱਗ ਪਏ। ਖੂਹ ਦੇ ਵਿੱਚ ਪਾਣੀ ਭਰਿਆ ਸੀ। ਕੱਟੀਆਂ ਹੋਈਆਂ ਲੱਕੜਾਂ ਭਾਈ ਮੰਝ ਜੀ ਨੇ ਆਪਣੇ ਸਿਰ ਦੇ ਉੱਪਰ ਰੱਖੀਆਂ ਨੇ ਤੇ ਆਪਣੇ ਸੀਸ ਤੇ ਰੱਖ ਲਈਆਂ ਨੇ, ਕਿਉਂਕਿ ਗੁਰੂ ਘਰ ਦਾ ਸ਼ਾਮ ਨੂੰ ਲੰਗਰ ਤਿਆਰ ਹੋਣਾ ਸੀ। ਲੰਗਰ ਬਣਾਉਣ ਵਿੱਚ ਕਿਤੇ ਦੇਰੀ ਨਾ ਹੋ ਜੇ, ਜੇ ਲੱਕੜਾਂ ਗਿੱਲੀਆਂ ਹੋ ਗਈਆਂ ਪ੍ਰਸ਼ਾਦਾ ਤਿਆਰ ਨਹੀਂ ਹੋਣਾ। ਭਾਵਨਾ ਦੇਖੋ, ਭਾਵਨਾ ਦੇਖੋ ਸਾਧ ਸੰਗਤ ਜੀ, ਤੁਸੀਂ ਸਿੱਖ ਦੀ। ਇਸ ਕਰਕੇ ਭਾਈ ਮੰਝ ਨੇ ਲੱਕੜਾਂ ਨੂੰ ਆਪਣੇ ਸੀਸ ਉੱਪਰ ਰੱਖਿਆ ਹੋਇਆ ਵਾ। ਸ਼ਾਮ ਦਾ ਵੇਲਾ ਸੀ, ਭਾਈ ਮੰਝ ਜੀ ਨੇ ਸੋਦਰ ਰਹਿਰਾਸ ਸਾਹਿਬ ਜੀ ਦੀ ਬਾਣੀ ਪੜ੍ਹੀ ਹੈ, ਉਹ ਵੀ ਖੂਹ ਵਿੱਚ ਖਲੋਤਿਆਂ। ਤੇ ਅਸੀਂ ਕਈ ਵਾਰਾਂ ਸਾਧ ਸੰਗਤ ਜੀ ਸੌ ਸਾਡੇ ਕੋਲ ਬਹਾਨੇ ਹੁੰਦੇ ਆ, ਰਿਸ਼ਤੇਦਾਰ ਆ ਗਏ ਜੀ, ਹੁਣ ਨਹੀਂ ਕਰ ਸਕਦੇ, ਲੈ ਅਸੀਂ ਤੇ ਸਫ਼ਰ ਤੇ ਹਾਂ, ਅਸੀਂ ਨਹੀਂ ਕਰ ਸਕਦੇ, ਅਸੀਂ ਘਰੋਂ ਬਾਹਰ ਆ, ਅਸੀਂ ਕਈ ਬਹਾਨੇ ਬਣਾ ਲੈਂਦੇ ਹਾਂ। ਪਰ ਉਹਨਾਂ ਨੇ ਖੂਹ ਦੇ ਵਿੱਚ ਹੀ ਬਾਣੀ ਪੜ੍ਹੀ ਹੈ, ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ ਹੈ। ਦੁੱਖ ਦਾਰੂ ਸੁਖ ਰੋਗ ਪਿਆ, ਜਾ ਸੁਖ ਤਾਮ ਨ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋ ਕਰੀ ਨਾ ਹੋਈ। ਇਸ ਤਰ੍ਹਾਂ ਬਾਣੀ ਪੜ੍ਹ ਰਹੇ ਆ। ਤੂਫਾਨ ਵੱਧਦਾ ਗਿਆ, ਸਾਰੀ ਰਾਤ ਤੂਫਾਨ ਚੋਂ ਲੰਘ ਗਈ ਹੈ। ਉਧਰੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ 'ਚੋਂ ਬੇਨਤੀ ਕੀਤੀ, ਮਹਾਰਾਜ ਜੀ ਸੇਵਾ ਆਪ ਨੇ ਬਖਸ਼ੀ ਆ, ਸੇਵਾ ਆਪ ਹੀ ਆਪਣੀ ਕਰਵਾ ਲਓ। ਇਸ ਤੂਫਾਨ ਦੇ ਵਿੱਚੋਂ ਲੰਘਣਾ, ਇਸ ਤੂਫਾਨ ਦੇ ਵਿੱਚੋਂ ਲੱਕੜਾਂ ਗੁਰੂ ਕੇ ਲੰਗਰ ਵਾਸਤੇ ਸਮੇਂ ਸਿਰ ਪਹੁੰਚ ਜਾਣ। ਮਹਾਰਾਜ ਜੀ ਕਿਰਪਾ ਕਰੋ। ਸਿੱਖ ਨੇ ਸੱਚੇ ਮਨੋਂ ਅਰਦਾਸ ਕੀਤੀ ਹੈ ਗੁਰੂ ਸਾਹਿਬਾਂ ਅੱਗੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸਿੱਖ ਦੀ ਅਰਦਾਸ ਸੁਣੀ ਹੈ।
ਤੇ ਨੰਗੇ ਪੈਰੀਂ ਮਹਾਰਾਜ ਜੀ ਆਪਣੇ ਸਿੱਖ ਵੱਲ ਚੱਲ ਪਏ ਆ। ਬਾਬਾ ਬੁੱਢਾ ਸਾਹਿਬ ਜੀ ਵੀ ਭਾਈ ਗੁਰਦਾਸ ਜੀ ਨੂੰ ਵੀ ਆਖਿਆ ਏ ਕਿ ਆਪਣੇ ਨਾਲ ਇੱਕ ਰੱਸਾ ਲੈ ਆਓ। ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ ਸਿੱਖਾਂ ਨੂੰ ਨਾਲ ਲੈ ਕੇ ਮਹਾਰਾਜ ਜੀ ਦੇ ਪਿੱਛੇ ਪਿੱਛੇ ਗਏ ਆ। ਗੁਰੂ ਸਾਹਿਬ ਜੀ ਖੂਹ ਦੇ ਕੋਲ ਪਹੁੰਚ ਗਏ ਆ। ਮਹਾਰਾਜ ਜੀ ਇਤਨੇ ਅੰਤਰਯਾਮੀ ਖੂਹ ਦੇ ਵਿੱਚ ਰੱਸਾ ਸੁੱਟਿਆ ਏ, ਭਾਈ ਮੰਝ ਨੂੰ ਆਵਾਜ਼ ਮਾਰੀ ਏ ਕਿ ਹਾਂ ਭਾਈ ਮੰਝ ਜੀ, ਆਹ ਲੱਕੜਾਂ ਸੁੱਟ ਦਿਓ ਤੇ ਰੱਸੇ ਨੂੰ ਫੜ ਕੇ ਬਾਹਰ ਆ ਜਾਓ। ਭਾਈ ਮੰਝ ਜੀ ਨੇ ਆਖਿਆ, ਨਹੀਂ ਮਹਾਰਾਜ ਜੀ, ਇਹਨਾਂ ਲੱਕੜਾਂ ਦੇ ਸਦਕਾ ਮੈਨੂੰ ਪੂਰਾ ਗੁਰੂ ਮਿਲਿਆ ਏ, ਇਹਨਾਂ ਨੂੰ ਭਲਾ ਮੈਂ ਕਿਵੇਂ ਸੁੱਟ ਦਿਆਂ? ਪਹਿਲਾਂ ਤੁਸੀਂ ਇਹਨਾਂ ਲੱਕੜਾਂ ਨੂੰ ਬਾਹਰ ਕੱਢੋ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਗੱਲ ਸੁਣੀ ਆ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਧੰਨ ਸਿੱਖੀ, ਧੰਨ ਸਿੱਖੀ। ਪਹਿਲਾਂ ਲੱਕੜਾਂ ਕੱਢੀਆਂ ਗਈਆਂ, ਫਿਰ ਭਾਈ ਮੰਝ ਨੂੰ ਬਾਹਰ ਕੱਢਿਆ ਗਿਆ। ਭਾਈ ਮੰਝ ਜੀ ਨੇ ਗੁਰੂ ਪਾਤਸ਼ਾਹ ਜੀ ਦੇ ਚਰਨ ਫੜ ਲਏ ਆ। ਮਹਾਰਾਜ ਜੀ ਨੇ ਭਾਈ ਸਾਹਿਬ ਨੂੰ ਗਲਵੱਕੜੀ ਚੋਂ ਲੈ ਲਿਆ ਏ ਤੇ ਬਚਨ ਕਹੇ ਆ, ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਪੰਜ ਗੁਰੂ ਕਾ ਬੋਹਤਾ, ਜਗ ਲੰਘਣ ਹਾਰਾ। ਇਸ ਤਰ੍ਹਾਂ ਦੇ ਬਚਨ ਆਖੇ ਆ। ਬਹੁਤ ਪ੍ਰੇਮ ਕੀਤਾ ਮਹਾਰਾਜ ਜੀ ਨੇ, ਕਿਉਂਕਿ ਸਿੱਖੀ ਇਸ ਤਰ੍ਹਾਂ ਲਈ ਹੈ ਜੀ, ਐਵੇਂ ਨਹੀਂ ਮਿਲੀ, ਬਹੁਤ ਤਿਆਗ ਕਰਨੇ ਪਏ ਆ। ਭਾਈ ਮੰਝ ਨੂੰ ਫਿਰ ਜਾ ਕੇ ਸਿੱਖੀ ਦੀ ਪ੍ਰਾਪਤੀ ਹੋਈ ਹੈ, ਕਿਉਂਕਿ ਪੀਰ ਨੇ ਗੁੱਸੇ ਵਿੱਚ ਆ ਕੇ ਪਸ਼ੂ ਡੰਗਰ ਵੀ ਮਾਰ ਦਿੱਤੇ, ਫਸਲਾਂ ਦੀ ਤਬਾਹੀ ਹੋਈ ਏ, ਨੁਕਸਾਨ ਬੜਾ ਹੋਇਆ, ਚੌਧਰੀ ਦਾ ਰੁਤਬਾ ਗਿਆ ਏ। ਪਰ ਸਾਨੂੰ ਇਹ ਸੋਚਣਾ ਚਾਹੀਦਾ ਗੁਰਮੁਖ ਪਿਆਰਿਓ ਕਿ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਜਿਸ ਚੀਜ਼ ਨੂੰ ਮੰਨਣ ਤੋਂ ਰੋਕਦੇ ਨੇ, ਜਿਸ ਰਸਤੇ ਵੱਲ ਜਾਣ ਤੋਂ ਰੋਕਦੇ ਨੇ, ਰੁਕ ਜਾਣਾ ਚਾਹੀਦਾ। ਸਿੱਖ ਨੂੰ, ਸਿੰਘ ਨੂੰ, ਖਾਲਸੇ ਨੂੰ, ਜੇ ਆਪਾਂ ਆਪਣੇ ਆਪ ਨੂੰ ਸਿੱਖ ਕਹਿੰਦੇ ਹਾਂ, ਸਿੰਘ ਕਹਾਉਂਦੇ, ਖਾਲਸਾ ਕਹਾਉਂਦੇ ਹਾਂ, ਫਿਰ ਤਾਂ ਨਹੀਂ ਸਾਨੂੰ ਇਹ ਚੀਜ਼ਾਂ ਕਰਨੀਆਂ ਚਾਹੀਦੀਆਂ ਨਾ। ਇਸ ਕਰਕੇ ਬਹੁਤ ਲੋਕ ਆ ਭਾਈ ਜਿਹੜੇ ਸਿੱਖ ਹੋ ਕੇ ਵੀ ਮਨਮਤ ਕਰਦੇ ਆ। ਸੰਗਤ ਜੀ, ਇਹ ਜਿਹੜਾ ਸਖੀ ਸਰਵਰ ਆ ਨਾ, ਇਹ ਜਿਹਦੇ ਬਹੁਤ ਸਾਰੇ ਚੇਲੇ ਆ ਜਿਹੜੇ ਇਹਦੇ ਬਣ ਗਏ ਸੀ, ਉਹਨਾਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਸ਼ਹੀਦ ਕਰਾਉਣ ਵਿੱਚ ਇਹਨਾਂ ਦਾ ਬਹੁਤ ਵੱਡਾ ਹੱਥ ਆ, ਕਿਉਂਕਿ ਉਦੋਂ ਇਹਨਾਂ ਨੂੰ ਇਹ ਹੋਣ ਲੱਗ ਗਿਆ ਸੀ ਕਿ ਲੋਕ ਸਾਨੂੰ ਪੂਜਣਾ ਛੱਡ ਕੇ ਤੇ ਕਿੱਧਰ ਨੂੰ ਜਾ ਰਹੇ ਆ, ਸਿੱਖ ਬਣੀ ਜਾਂਦੇ ਆ। ਤੇ ਜਹਾਂਗੀਰ ਪਾਸ ਚੁਗਲੀਆਂ ਕੀਤੀਆਂ, ਚੰਦੂ ਨਾਲ ਵੀ ਰਲ ਗਏ ਆ, ਬੜਾ ਕੁਝ ਹੋਇਆ। ਮਹਾਰਾਜ ਜੀ ਦੀ ਸ਼ਹੀਦੀ ਪਿੱਛੇ ਇਹਨਾਂ ਦੀ ਵੀ ਇੱਕ ਬਹੁਤ ਵੱਡਾ ਹੱਥ ਮੰਨਿਆ ਜਾਂਦਾ ਹੈ। ਤਾਂ ਸਾਨੂੰ ਇਹ ਸਿੱਖਿਆ ਲੈਣੀ ਚਾਹੀਦੀ ਹੈ ਕਿ ਅਸੀਂ ਗੁਰੂ ਮਹਾਰਾਜ ਦੇ ਸਿੱਖ ਬਣਨਾ ਹੈ। ਸੰਗਤ ਜੀ, ਜਿਹੜੇ ਲੋਕ ਸਿੱਖੀ ਦੇ ਬਾਣੇ ਵਿੱਚ ਬੜੀਆਂ ਕਬਰਾਂ ਨੂੰ ਪੂਜਦੇ ਆ ਨਾ, ਗਲਤ ਆ, ਮਾੜੀ ਗੱਲ ਆ। ਹੋਰ ਜਿਹੜੇ ਲੋਕ ਪੂਜਣਾ ਚਾਹੁੰਦੇ ਆ ਪੂਜਣ, ਪਰ ਸਿੱਖ ਨੂੰ ਇਹ ਸ਼ੋਭਾ ਨਹੀਂ ਦਿੰਦਾ। ਤਾਂ ਮਹਾਰਾਜ ਜੀ ਕਿਰਪਾ ਕਰਨ ਸਾਨੂੰ ਵੀ ਸੁਮੱਤ ਦੇਣ। ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਤੇ ਨਮਸਕਾਰ। ਸੋ ਕਬਰਾਂ ਨੂੰ ਮੱਥਾ ਟੇਕਣ ਦੇ ਨਾਲ ਕੀ ਹੁੰਦਾ ਏ, ਇਹ ਆਪ ਜੀ ਨੂੰ ਪਤਾ ਲੱਗ ਗਿਆ ਬਈ ਸਿੱਖ ਮੱਥਾ ਟੇਕੇਗਾ ਤਾਂ ਉਹ ਸਿੱਖ ਨਹੀਂ ਰਹੇਗਾ, ਸਿੱਖ ਮੱਥਾ ਟੇਕੇਗਾ ਫਿਰ ਉਹ ਸਿੱਖ ਕਿਵੇਂ ਰਹੇਗਾ। ਭੁੱਲ ਚੁੱਕ ਬਖਸ਼ ਦੇਣੀ ਸਾਧ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।